ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੋ ਆਪਣੇ ਆਪ ਨੂੰ ਵੱਡਾ ਸੂਬਾ ਸਰਹੰਦ ਮੰਨਦਾ ਸੀ, ਪਰ ਜੋ ਸਿੱਖਾਂ ਦੇ ਧੱਕੇ ਚੜ੍ਹ ਗਿਆ। ਵੇਖੋ ਵੀਡੀਓ ਵਿੱਚ ਇਹ ਜਾਂਦਾ ਹੈ ਪੱਲੀਆਂ ਦੇ ਵਿੱਚ ਬੰਨ੍ਹਿਆ। ਇਸ ਗੱਲ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਇਸ ਸਿੱਖ ਸਰਦਾਰ ਦੁਆਰਾ, ਮੁੰਡੇ ਦੁਆਰਾ ਕੀਤੀ ਗਈ ਸੀ, ਜਿਸ ਦਾ ਨਾਮ sandeep Singh sunny ਹੈ, ਜਿਸ ਦੀ ਦੁਸ਼ਮਣੀ ਸਭ ਤੋਂ ਪਹਿਲਾਂ 2022 ਦੇ ਵਿੱਚ ਇਸ ਸੂਰੀ ਕਰਕੇ ਪਈ ਸੀ, ਕਿਉਂਕਿ ਸਭ ਤੋਂ ਪਹਿਲਾਂ 2022 ਵਿੱਚ ਸਨੀ ਨੇ ਇਸ ਦਾ ਕਤਲ ਕਰ ਦਿੱਤਾ ਸੀ। ਉਸ ਤੋਂ ਬਾਅਦ sandeep Singh sunny ਨੂੰ ਕੇਂਦਰ ਜੇਲ੍ਹ ਪਟਿਆਲਾ ਵਿੱਚ ਭੇਜਿਆ ਗਿਆ ਅਤੇ ਬਾਅਦ ਦੇ ਵਿੱਚ ਉੱਥੇ ਸੂਬਾ ਸਿੰਘ ਨੂੰ ਵੀ ਭੇਜਿਆ ਗਿਆ। ਸੂਬਾ ਸਿੰਘ ਨੂੰ ਇਹਨਾਂ ਦੇ ਬਹੁਤ ਕਤਲ ਕੀਤੇ ਸਨ, ਜੋ ਕਿ ਆਪਣੇ ਟਾਈਮ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਬੇਰਹਿਮੀ ਦੇ ਨਾਲ ਮਾਰਿਆ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਅਤੇ ਬਾਅਦ ਵਿੱਚ ਇਹਨਾਂ 'ਤੇ ਕਾਰਵਾਈ ਹੋਈ ਅਤੇ ਇਹਨਾਂ 'ਤੇ ਕਤਲ ਕੇਸ ਪਏ ਅਤੇ ਬਾਅਦ ਵਿੱਚ ਇਸ ਨੂੰ ਸੰਦੀਪ ਸਿੰਘ ਕੋਲੇ ਜੇਲ੍ਹ ਵਿੱਚ ਭੇਜਿਆ ਗਿਆ ਅਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਸ ਨੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਹਨ, ਤਾਂ ਬਾਅਦ ਵਿੱਚ ਸੰਦੀਪ ਨੇ ਇਸ ਦਾ ਕੜੇ ਮਾਰ-ਮਾਰ ਕੇ ਕਤਲ ਕਰਤਾ। ਇੱਕ ਲਾਇਕ ਤਾਂ ਬਣਦਾ ਹੈ।